ਕਿਉਂਕਿ ਇਹ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਜ਼ਰੂਰੀ ਆ ਕਿ ਜਿਸ ਤਰੀਕੇ ਨਾਲ ਇਹ ਡਰੱਗ, ਸਿੰਥੈਟਿਕ ਡਰੱਗ ਖਾਸ ਕਰਕੇ ਪ੍ਰਫੁੱਲਤ ਹੋ ਰਹੀ ਆ।
ਇਨਫੋਰਮੇਸ਼ਨ ਸਰਕਾਰ ਤੱਕ ਪਹੁੰਚਾਈ ਆ, police ਗਰੁੱਪ ਪਹੁੰਚਾਈ ਆ, ਉਹਦੇ ਵਿੱਚ ਨਾਂ ਲਿਖੇ ਹੋਏ ਆ। ਉਹ ਨਾਂ ਜੇ ਉਹਨਾਂ ਦੀ ਉਹ ਪੜਤਾਲ ਨਹੀਂ ਹੋਈ, ਜੇ ਉਹਨਾਂ ਦੀ ਉਹ ਪੜਤਾਲ ਹੋ ਜਾਵੇ ਤੇ ਉਹ ਜਿੰਨੇ ਵੀ ਕਾਦੀਆਂ ਵਿੱਚ ਵੱਡੇ ਵੱਡੇ ਤਸਕਰ ਬੈਠੇ ਆ, ਉਹ ਪੜਤਾਲ ਤੋਂ ਬਾਅਦ ਉਹ ਘੇਰੇ ਵਿੱਚ ਆ ਸਕਦੇ ਆ ਤੇ ਉਹ ਨਸ਼ਾ ਖਤਮ ਕੀਤਾ ਜਾ ਸਕਦਾ।
ਕਿ ਜੇਕਰ ਇਹ ਗੱਲ ਕਰੇ ਵੀ ਇਹਨੂੰ ਮੁਕਾਉਣਾ ਵਾ ਤੇ ਮੁਕਾ ਸਕਦੇ, ਪਰ ਤਾਲਮੇਲ ਤੋਂ ਬਿਨਾਂ ਕੱਖ ਨਹੀਂ ਹੋ ਸਕਦਾ।
ਇੱਥੇ ਤੁਸੀਂ ਦੇਖ ਰਹੇ ਸੀਗੇ ਕਿ ਅਸੀਂ ਲੋਕਾਂ ਦੇ ਕੁਝ ਫੀਡਬੈਕ, ਕੁਝ ਸੁਜੈਸ਼ਨਸ ਵੀ ਲੈ ਲਏ ਹੈਗੇ ਨੇ। ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਲੋਕਾਂ ਵੱਲੋਂ ਜਿਹੜਾ ਪੋਜ਼ਿਟਿਵ ਸੁਝਾਅ ਸਾਡੇ ਕੋਲ ਆ ਜਾਂਦਾ ਹੈ, ਉਹਨੂੰ ਅਸੀਂ ਆਪਣੀ ਵਰਕਿੰਗ ਦੇ ਵਿੱਚ ਇਨਕਾਰਪੋਰੇਟ ਕਰੀਏ।
ਮੈਂ ਪੰਜਾਬ ਦੇ ਮੁੱਦੇ ਤੇ, ਨਸ਼ਿਆਂ ਦੇ ਮੁੱਦੇ ਤੇ ਗੱਲ ਕੀਤੀ ਸੀ ਕਿ ਜੇਕਰ ਸਾਡੀਆਂ ਦੂਜੀਆਂ ਸਟੇਟਾਂ ਜਿਹੜੀਆਂ ਵਾ, ਉਹਦੇ ਵਿੱਚ ਡੋਡੇ ਬੀਜ ਸਕਦੀਆਂ, ਭੁੱਕੀ ਉੱਥੋਂ ਆਉਂਦੀ ਆ, ਫੀਮ ਉੱਥੋਂ ਆਉਂਦੀ ਆ, ਚਰਸ ਉੱਥੋਂ ਬਣ ਕੇ ਆਉਂਦੀ ਆ, ਤੇ ਜੇਕਰ ਪੰਜਾਬ ਨੂੰ ਥੋੜੀ ਜਿਹੀ ਖੁੱਲ੍ਹ ਦੇ ਦਿੱਤੀ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਤੇ ਇੱਥੇ ਬੀਜਣ ਦੇ ਨਾਲੇ ਉਹ ਕੁਦਰਤੀ ਚੀਜ਼ ਹੁੰਦੀ ਆ ਜਿਹੜੀ ਪਿਓਰ ਹੁੰਦੀ ਆ।
ਕਿ ਜਿਸ ਤਰ੍ਹਾਂ ਇੱਕ ਸੇਫ ਪੰਜਾਬ ਕਰਕੇ ਇੱਕ ਪਲੇਟਫਾਰਮ ਹੈ ਪੰਜਾਬ police ਦਾ, ਤਾਂ ਉਹਦੇ ਵਿੱਚ ਨਸ਼ਿਆਂ ਵਿਰੋਧੀ ਕੋਈ ਇਨਫੋਰਮੇਸ਼ਨ ਲੋਕਾਂ ਦੇ ਕੋਲ ਹੁੰਦੀ ਹੈ ਤਾਂ ਉਹ ਉਹਦੇ ਵਿੱਚ ਬੇਝਿਜਕ ਅ, ਉਹ ਸ਼ੇਅਰ ਕਰ ਸਕਦੇ ਹੈ। ਉਹਦਾ ਨੰਬਰ ਵੀ ਮੈਂ ਸ਼ੇਅਰ ਕਰ ਲਿਆ।
ਤੇ ਨਸ਼ਾ ਇਸ ਤੋਂ ਪਹਿਲਾਂ ਬਹੁਤ ਚੱਲ ਰਿਹਾ ਸੀਗਾ ਤੇ ਜਦੋਂ ਦਾ ਐਸਐਚਓ ਆਇਆ ਨੇ ਕਾਫੀ ਠੱਲ ਵੀ ਪਾਈ ਆ, ਪਰ ਨਸ਼ੇ ਦੇ ਵਿੱਚ ਇੱਕ ਚਿੱਠੀ ਪਿਛਲੇ ਸਮੇਂ ਵਿੱਚ ਅਹ, ਕੋਈ ਕਰੀਬ ਇੱਕ ਸਾਲ ਸਵਾ ਸਾਲ ਪਹਿਲਾਂ ਇਸ ਘਰ ਕਾਦੀਆਂ ਦੇ ਵਿੱਚ ਘੁੰਮੀ ਹੈ। ਕਿਸੇ ਨੇ ਇਨਫੋਰਮੇਸ਼ਨ ਸਰਕਾਰ ਤੱਕ ਪਹੁੰਚਾਈ ਆ, police ਗਰੁੱਪ ਪਹੁੰਚਾਈ ਆ, ਉਹਦੇ ਵਿੱਚ ਨਾਂ ਲਿਖੇ ਹੋਏ ਆ। ਉਹ ਨਾਂ ਜੇ ਉਹਨਾਂ ਦੀ ਉਹ ਪੜਤਾਲ ਨਹੀਂ ਹੋਈ, ਜੇ ਉਹਨਾਂ ਦੀ ਉਹ ਪੜਤਾਲ ਹੋ ਜਾਵੇ ਤੇ ਉਹ ਜਿੰਨੇ ਵੀ ਕਾਦੀਆਂ ਵਿੱਚ ਵੱਡੇ ਵੱਡੇ ਤਸਕਰ ਬੈਠੇ ਆ, ਉਹ ਪੜਤਾਲ ਤੋਂ ਬਾਅਦ ਉਹ ਘੇਰੇ ਵਿੱਚ ਆ ਸਕਦੇ ਆ ਤੇ ਉਹ ਨਸ਼ਾ ਖਤਮ ਕੀਤਾ ਜਾ ਸਕਦਾ। ਐਸਐਸਪੀ ਸਾਹਿਬ ਨੂੰ ਮਿਲ ਕੇ ਉਹ ਸਾਰਾ ਉਹ ਡਾਕੂਮੈਂਟ ਮੈਂ ਦੁਬਾਰਾ ਉਹਦੀ ਅ, ਪੜਤਾਲ ਜਿਹੜੀ ਹੈ ਨਾ ਉਹ ਕਰਵਾਉਂਗਾ। ਸਾਰੇ ਬੰਦੇ ਇਹਦੇ ਚਿੱਠੀ ਵਿੱਚ ਲਿਖਿਆ ਹੋਇਆ ਉਹ ਉਹ ਦੋ ਸੌ ਪਰਸੈਂਟ ਉਹ ਠੀਕ ਹੈ। ਚਿੱਠੀ ਜਿਹਨੇ ਵੀ ਲਿਖਿਆ ਬੇਨਾਮੀ ਚਿੱਠੀ ਆ, ਪਰ ਉਹਨੇ ਜੋ ਲਿਖਿਆ ਉਹ ਬਿਲਕੁਲ ਸੱਚ ਹੈ।
ਮੈਂ ਪੰਜਾਬ ਦੇ ਮੁੱਦੇ ਤੇ, ਨਸ਼ਿਆਂ ਦੇ ਮੁੱਦੇ ਤੇ ਗੱਲ ਕੀਤੀ ਸੀ ਕਿ ਜੇਕਰ ਸਾਡੀਆਂ ਦੂਜੀਆਂ ਸਟੇਟਾਂ ਜਿਹੜੀਆਂ ਵਾ, ਉਹਦੇ ਵਿੱਚ ਡੋਡੇ ਬੀਜ ਸਕਦੀਆਂ, ਭੁੱਕੀ ਉੱਥੋਂ ਆਉਂਦੀ ਆ, ਫੀਮ ਉੱਥੋਂ ਆਉਂਦੀ ਆ, ਚਰਸ ਉੱਥੋਂ ਬਣ ਕੇ ਆਉਂਦੀ ਆ, ਤੇ ਜੇਕਰ ਪੰਜਾਬ ਨੂੰ ਥੋੜੀ ਜਿਹੀ ਖੁੱਲ੍ਹ ਦੇ ਦਿੱਤੀ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ, ਤੇ ਇੱਥੇ ਬੀਜਣ ਦੇ ਨਾਲੇ ਉਹ ਕੁਦਰਤੀ ਚੀਜ਼ ਹੁੰਦੀ ਆ ਜਿਹੜੀ ਪਿਓਰ ਹੁੰਦੀ ਆ, ਉਹਦੇ ਨਾਲ ਨੁਕਸਾਨ ਨਹੀਂ ਕਰਦੀ, ਉਹ ਜਾਨ ਬਚ ਸਕਦੀ ਆ।
ਨੁਕਸਾਨ ਨਹੀਂ ਕਰਦੀ।
ਕਿਉਂਕਿ ਪਹਿਲਾਂ ਮੈਡੀਸਨ ਦੇ ਵਿੱਚ ਇਹ ਖੁਰਾਕਾਂ ਦੇ ਵਿੱਚ ਪੈਂਦੀ ਸੀ ਦਵਾਈ, ਮੈਡੀਸਨ ਦੇ ਫੀਮ ਪੈਂਦੀ ਸੀ, ਹੋਰ ਇਹੋ ਜਿਹੀਆਂ ਕੁਦਰਤੀ ਬਣਾਈਆਂ ਹੋਈਆਂ ਰੱਬ ਨੇ ਚੀਜ਼ਾਂ ਵਿੱਚ ਪਾਈਆਂ ਜਾਂਦੀਆਂ ਸੀ। ਪਰ ਹੁਣ ਤੇ ਮਤਲਬ ਬੇੜਾ ਗਰਕ ਹੋ ਗਿਆ। ਇਹ ਆਉਣ ਵਾਲੇ ਸਮੇਂ 'ਚ ਅਸੀਂ ਬਚਾਂਗੇ ਕਿੱਦਾਂ, ਸਾਡੇ ਬੱਚੇ ਕਿੱਦਾਂ ਬਚਣਗੇ?
ਉਹ ਜਿਹੜਾ ਸੈਮੀਨਾਰ ਸੈਮੀਨਾਰ
ਇਹਦੇ ਮਰ ਮੁਰ ਜਾਣੇ ਸਾਰੇ ਹੀ। ਉਹਦੇ ਵਿੱਚ ਵੇਖੋ, ਅਸੀਂ ਤੇ ਇੱਕੋ ਗੱਲ ਪਹਿਲਾਂ ਵੀ ਕਹੀ ਆ ਵੀ ਜੇਕਰ police ਵੀ, ਸਮਾਜ ਸੇਵੀ ਸੰਸਥਾਵਾਂ ਵੀ, ਇੱਥੇ ਦੀ ਪਬਲਿਕ ਵੀ, ਇੱਥੇ ਦੀਆਂ ਪੰਚਾਇਤਾਂ ਵੀ, ਪਲੱਸ ਸਰਕਾਰ ਵੀ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਕਵੇ ਵੀ ਜੇਕਰ ਇਹ ਗੱਲ ਕਰੇ ਵੀ ਇਹਨੂੰ ਮੁਕਾਉਣਾ ਵਾ ਤੇ ਮੁਕਾ ਸਕਦੇ, ਪਰ ਤਾਲਮੇਲ ਤੋਂ ਬਿਨਾਂ ਕੱਖ ਨਹੀਂ ਹੋ ਸਕਦਾ।
ਰਲ ਕੇ ਰਲ ਕੇ ਉਹ ਕੰਮ
ਤਾਂ ਅੱਜ ਅ, ਪੰਜਾਬ police ਦਾ ਜਿਹੜਾ ਸੰਪਰਕ ਅ, ਉਪਰਾਲਾ ਹੈ, ਉਸੀ ਤਹਿਤ ਅੱਜ ਮੈਂ ਇੱਥੇ ਆਪਣੀ ਟੀਮ ਦੇ ਨਾਲ ਕਾਦੀਆਂ ਜਿਹੜਾ ਕਸਬਾ ਹੈ, ਇੱਥੇ ਅ, ਆਏ ਸੀਗੇ। ਤਾਂ ਇਹ ਸਾਡਾ ਸਿਲਸਿਲਾ ਚੱਲਦਾ ਪਿਆ। ਪਿੱਛੇ ਅਸੀਂ ਬਟਾਲੇ ਵੀ ਮੀਟਿੰਗ ਕੀਤੀ ਸੀਗੀ। ਤਾਂ ਇਹਦਾ ਮਕਸਦ ਬੇਸਿਕਲੀ ਇਹੀ ਹੈ ਕਿ ਲੋਕਾਂ ਦੇ ਨਾਲ ਜਿਹੜਾ ਮੇਲ ਮਿਲਾਪ ਅ, police ਦਾ ਚੰਗਾ ਹੋਵੇ। ਇਸ ਤੋਂ ਇਲਾਵਾ ਇੱਥੇ ਤੁਸੀਂ ਦੇਖ ਰਹੇ ਸੀਗੇ ਕਿ ਅਸੀਂ ਲੋਕਾਂ ਦੇ ਕੁਝ ਫੀਡਬੈਕ, ਕੁਝ ਸੁਜੈਸ਼ਨਸ ਵੀ ਲੈ ਲਏ ਹੈਗੇ ਨੇ। ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਲੋਕਾਂ ਵੱਲੋਂ ਜਿਹੜਾ ਪੋਜ਼ਿਟਿਵ ਸੁਝਾਅ ਸਾਡੇ ਕੋਲ ਆ ਜਾਂਦਾ ਹੈ, ਉਹਨੂੰ ਅਸੀਂ ਆਪਣੀ ਵਰਕਿੰਗ ਦੇ ਵਿੱਚ ਇਨਕਾਰਪੋਰੇਟ ਕਰੀਏ। ਤਾਂ ਨਾਲ ਦੇ ਨਾਲ ਇਹ ਇੱਕ ਅਵੇਅਰਨੈਸ ਕੈਂਪੇਨ ਵੀ ਸੀਗੀ। ਤਾਂ ਇਹਦੇ ਵਿੱਚ ਅ, ਸਾਡੇ ਵੱਲੋਂ ਇਹ ਕੋਸ਼ਿਸ਼ ਅ, ਸੀਗੀ ਕਿ ਜਿਸ ਤਰ੍ਹਾਂ ਇੱਕ ਸੇਫ ਪੰਜਾਬ ਕਰਕੇ ਇੱਕ ਪਲੇਟਫਾਰਮ ਹੈ ਪੰਜਾਬ police ਦਾ, ਤਾਂ ਉਹਦੇ ਵਿੱਚ ਨਸ਼ਿਆਂ ਵਿਰੋਧੀ ਕੋਈ ਇਨਫੋਰਮੇਸ਼ਨ ਲੋਕਾਂ ਦੇ ਕੋਲ ਹੁੰਦੀ ਹੈ ਤਾਂ ਉਹ ਉਹਦੇ ਵਿੱਚ ਬੇਝਿਜਕ ਅ, ਉਹ ਸ਼ੇਅਰ ਕਰ ਸਕਦੇ ਹੈ। ਉਹਦਾ ਨੰਬਰ ਵੀ ਮੈਂ ਸ਼ੇਅਰ ਕਰ ਲਿਆ। ਤਾਂ ਅਪਾਰਟ ਫਰੋਮ that ਕੋਈ ਪੁਲਿਸਿੰਗ ਰਿਲੇਟਡ ਕੋਈ ਇਸ਼ੂ ਹੁੰਦਾ ਹੈ ਲੋਕਾਂ ਦਾ, ਜਿਵੇਂ ਟ੍ਰੈਫਿਕ ਹੋ ਗਿਆ ਜਾਂ ਸਿਕਿਉਰਿਟੀ ਪੱਖੋਂ ਵੀ ਕੋਈ ਇਸ਼ੂ ਹੁੰਦਾ ਹੈ, ਤਾਂ ਸਾਰਿਆਂ ਨੂੰ ਅਸੀਂ ਦਾਵਤ ਦਿੱਤੀ ਕਿ ਕਿਸੇ ਦਾ ਕੋਈ ਇਸ਼ੂ ਹੋ ਜਾਂਦਾ ਹੈ ਤਾਂ police ਉਹਨਾਂ ਦੇ ਨਾਲ ਖੜ ਜਾਊ। Thank.